ਹੈਲੋ ਐਵਰੀਵਨ, ਅਸੀਂ ਕਰਨ ਜਾ ਰਹੇ ਹਾਂ ਮਨੋਵਿਗਿਆਨ ਦਾ ਇੱਕ ਹੋਰ ਪ੍ਰਸ਼ਨ ਜਿਹੜਾ ਤੁਹਾਡੀ ਸਕਰੀਨ ਤੇ ਹੈ। ਕਹਿੰਦਾ, ਇੱਕ ਪ੍ਰਭਾਵਸ਼ੀਲ ਅਧਿਆਪਕ ਦਾ ਸਭ ਤੋਂ ਮਹੱਤਵਪੂਰਨ ਗੁਣ ਕੀ ਹੈ? The most important quality of an effective teacher is, ਤਾਂ ਆਪਸ਼ਨ ਨੇ ਡੀਪ ਨੌਲੇਜ ਅਬਾਊਟ ਸਬਜੈਕਟ, ਮਤਲਬ ਪੜ੍ਹਾਏ ਜਾਣ ਵਾਲੇ ਵਿਸ਼ੇ ਬਾਰੇ ਡੂੰਘਾ ਗਿਆਨ। ਨੌਲੇਜ ਤਾਂ ਹੋਣੀ ਚਾਹੀਦੀ ਹੈ, ਲੇਕਿਨ ਅੱਗੇ ਪਹਿਲੇ ਆਪਸ਼ਨ ਪੜ੍ਹਦੇ ਹਾਂ। ਕਹਿੰਦਾ ਅ ਸਟ੍ਰਿਕਟ ਡਿਸਿਪਲੀਨੇਰੀਅਨ, ਮਤਲਬ ਇੱਕ ਸਖਤ ਅਨੁਸ਼ਾਸਨ ਪੱਖੀ। ਅਨੁਸ਼ਾਸਨ ਵੀ ਟੀਚਰ 'ਚ ਹੋਣਾ ਚਾਹੀਦਾ, ਪਰ ਸਖਤ ਆਪਣਾ ਮਤਲਬ ਆਪਸ਼ਨ ਅੱਗੇ ਹੋਰ ਵੇਖਦੇ ਹਾਂ, ਫਿਰ ਵੇਖਾਂਗੇ। ਮਤਲਬ ਗੁੱਡ ਰੈਪੋਰਟ ਵਿਦ ਸਟੂਡੈਂਟਸ, ਵਿਦਿਆਰਥੀਆਂ ਨਾਲ ਚੰਗਾ ਸੰਪਰਕ, ਸੰਪਰਕ ਵੀ ਠੀਕ ਹੋਣਾ ਚਾਹੀਦਾ। ਨੈਕਸਟ ਹੈ ਇੱਕ ਚੰਗਾ ਪ੍ਰੇਰਕ, ਅ ਗੁੱਡ ਮੋਟੀਵੇਟਰ। ਤਾਂ ਇਹ ਸਭ ਤੋਂ ਜਿਹੜਾ ਕੁਆਲਿਟੀ ਜ਼ਰੂਰੀ ਹੈ, ਮੋਟੀਵੇਟਰ ਸਭ ਤੋਂ ਜ਼ਿਆਦਾ ਮਤਲਬ ਟੀਚਰ ਹੋਣਾ ਚਾਹੀਦਾ, ਤਾਂ ਹੀ ਬੱਚਿਆਂ ਨੂੰ ਮਤਲਬ ਚੰਗੇ ਢੰਗ ਨਾਲ ਢਾਲ ਸਕਦਾ ਹੈ। ਇਹ ਸਾਈਕੋਲੋਜੀ ਦਾ ਮਤਲਬ ਫਿਲੋਸਫੀ ਦਾ ਜਿਹੜਾ ਮੰਨਣਾ ਹੈ। ਤਾਂ ਜਿਹੜਾ ਟੀਚਰ ਹੈ ਉਹ ਮੋਟੀਵੇਟਰ, ਇੰਥੂਸੀਆਜ਼ਮ ਉਹਦਾ ਚੰਗਾ ਹੋਣਾ ਚਾਹੀਦਾ ਹੈ, ਮਤਲਬ ਸਬਜ ਬੱਚੇ ਨੂੰ ਕਿਸ ਤਰ੍ਹਾਂ ਲਾਈਨ 'ਤੇ ਲੈ ਕੇ ਆਉਣਾ। ਤਾਂ ਇਹ ਸਭ ਤੋਂ ਮੇਨ ਕੁਆਲਿਟੀ ਟੀਚਰ ਦੀ ਮੰਨੀ ਜਾਂਦੀ ਹੈ ਮੋਟੀਵੇਟਰ ਵਾਲੀ। ਇਸ ਤੋਂ ਇਲਾਵਾ ਜਿਹੜਾ ਨੌਲੇਜ ਚਲੋ ਹੋਣੀ ਚਾਹੀਦੀ ਹੈ, ਲੇਕਿਨ ਸਭ ਤੋਂ ਇੰਪੋਰਟੈਂਟ ਮੋਟੀਵੇਟਰ ਦਾ ਕਾਊਂਟ ਕੀਤਾ ਜਾਊਗਾ। ਡਿਸਿਪਲਿਨ ਹੋਣਾ ਚਾਹੀਦਾ, ਗੁੱਡ ਰੈਪੋਰਟ ਵਿਦ ਸਟੂਡੈਂਟ ਵੀ ਹੋਣਾ ਚਾਹੀਦਾ, ਲੇਕਿਨ ਸਭ ਤੋਂ ਮਹੱਤਵਪੂਰਨ ਜਿਹੜਾ ਹੈ ਲਾਸਟ ਵਾਲਾ ਹੈ ਗੁੱਡ ਮੋਟੀਵੇਟਰ ਵਾਲਾ। ਤਾਂ ਇਹਦਾ ਡੀ ਆਨਸਰ ਹੋ ਜਾਏਗਾ। ਧੰਨਵਾਦ।